ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਬਹੱਤਰ ਘੰਟਿਆਂ ਦੀ ਮੌਸਮ ਅਪਡੇਟ ਤੁਹਾਨੂੰ ਦੇਵਾਂਗੇ, ਯਾਨੀ ਕਿ ਇਕੱਤੀ ਮਾਰਚ ਤੱਕ ਮੌਸਮ ਪੰਜਾਬ ਦਾ ਪਲੱਸ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ ਔਰ ਆਉਂਦੇ ਦਿਨਾਂ ਦੇ ਕੀ ਹਾਲ ਹੋਣਗੇ ਮੌਸਮ ਦੇ। ਲਗਭਗ ਸਾਢੇ ਸੱਤ ਪੌਣੇ ਅੱਠ ਦਾ ਟਾਈਮ ਹੋਣ ਜਾ ਰਿਹਾ ਜੀ ਅਤੇ ਇਸ ਵੇਲੇ ਦੀਆਂ ਜੋ ਤਾਜ਼ਾ ਸੈਟਲਾਈਟ ਤਸਵੀਰਾਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਜੇਕਰ ਆਪਾਂ ਪੰਜਾਬ ਵੱਲ ਦੇਖੀਏ ਤਾਂ ਇਸ ਵੇਲੇ ਮੌਸਮ ਬਿਲਕੁਲ ਸਾਫ਼ ਬਣਿਆ ਹੋਇਆ। ਸੋ ਅੱਜ ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਲੱਗੀ ਆ। ਧੁੱਪ ਦੇ ਕੋਈ ਬਹੁਤੇ ਇਫੈਕਟ ਨਹੀਂ ਹੋਏ, ਬਹੁਤਾ ਪ੍ਰਭਾਵ ਧੁੱਪ ਦਾ ਨਹੀਂ ਹੋਇਆ। ਜਿਵੇਂ ਹੁੰਮਸ ਆਪਾਂ ਨੂੰ ਬੀਤੇ ਦਿਨਾਂ ਤੋਂ ਮਹਿਸੂਸ ਹੋ ਰਹੀ ਸੀ, ਉਹਦੇ ਤੋਂ ਕੁਝ ਰਾਹਤ ਅੱਜ ਮਿਲੀ ਹੈ। ਕਿਉਂ? ਕਿਉਂਕਿ ਉੱਤਰ ਪੱਛਮ ਦੀਆਂ ਠੰਡੀਆਂ ਸੀਤ ਹਵਾਵਾਂ ਜਿਹੜੀਆਂ ਨੇ, ਜਿਹੜੀਆਂ ਪਹਾੜਾਂ ਤੋਂ ਬਰਫ਼ ਤੋਂ ਨਿਕਲ ਕੇ ਆ ਰਹੀਆਂ ਨੇ, ਉਹਦੇ ਨਾਲ ਠਾਰੀ ਵਧੀ ਹੋਈ ਹੈ। ਆਥਣ ਸਵੇਰੇ ਠੰਡਕ ਹੈ ਜਿਹੜੀ ਉਹ ਮੌਜੂਦ ਹੈ ਅਤੇ ਦਿਨਾਂ ਦਾ ਪਾਰਾ ਵੀ ਕੋਈ ਬਹੁਤਾ ਉੱਤੇ ਨਹੀਂ ਜਾ ਸਕਿਆ, ਇਸ ਲਈ ਜਿਹੜੀ ਆ ਗਰਮੀ ਤੋਂ ਆਪਾਂ ਨੂੰ ਰਾਹਤ ਜਿਹੜੀ ਆ ਮਿਲੀ ਹੋਈ ਹੈ। ਸੋ ਇਹ ਰਾਹਤ ਅਗਲੇ ਬਹੱਤਰ ਘੰਟੇ ਮਿਲਦੀ ਰਹਿਣੀ ਹੈ ਜੀ। ਕੱਲ੍ਹ ਵੀ ਉੱਤਰ ਪੱਛਮ ਦੀਆਂ ਹਵਾਵਾਂ ਚੱਲਣ ਦਾ ਅਨੁਮਾਨ ਹੈ। ਜਿਹੜੀ ਰਫ਼ਤਾਰ ਨਾਲ ਅੱਜ ਚੱਲ ਰਹੀਆਂ ਨੇ, ਉਸ ਤੋਂ ਕਿਤੇ ਰਫ਼ਤਾਰ ਨਾਲ ਕੱਲ੍ਹ ਚੱਲਣ ਦਾ ਅਨੁਮਾਨ ਹੈ। ਕੱਲ੍ਹ ਸਵੇਰੇ ਠਾਰੀ ਹੋਰ ਵਧਣ ਦੇ ਆਸਾਰ ਨੇ। ਜੇਕਰ ਆਪਾਂ ਰਾਤਾਂ ਦੇ ਟੈਂਪਰੇਚਰ ਦੇਖੀਏ, ਜਿੱਥੇ ਬਾਰਾਂ ਤੋਂ ਲੈ ਕੇ ਸੋਲਾਂ ਦੇ ਵਿਚਕਾਰ ਟੈਂਪਰੇਚਰ ਜਾ ਪਹੁੰਚੇ ਸੀ ਪੰਜਾਬ ਦੇ, ਅਤੇ ਚੌਦਾਂ ਤੋਂ ਲੈ ਕੇ ਵੀਹ ਦੇ ਆਸ-ਪਾਸ ਟੈਂਪਰੇਚਰ ਹੈ ਜਿਹੜੇ ਉਹ ਹਰਿਆਣੇ ਦੇ ਵੀ ਦਰਜ ਹੋ ਰਹੇ ਸੀ। ਰਾਤਾਂ ਦੇ ਟੈਂਪਰੇਚਰ ਦੀ ਆਪਾਂ ਗੱਲ ਕਰ ਰਹੇ ਹਾਂ। ਸੋ ਇਹ ਹੇਠਾਂ ਆਉਣਗੇ ਅਤੇ ਅੱਜ ਤੋਂ ਕਹਿ ਲਈਏ ਕਿ ਰਾਤ ਜਿਹੜੀ ਆ ਉਹ ਠੰਡੀ ਹੋਣੀ ਸ਼ੁਰੂ ਹੋ ਚੁੱਕੀ ਹੈ। ਅੱਜ ਦੀ ਰਾਤ ਜਿਹੜੀ ਆ ਦੋ ਤਿੰਨ ਡਿਗਰੀ ਟੈਂਪਰੇਚਰ ਦੀ ਗਿਰਾਵਟ ਜਿਹੜੀ ਆ ਦਰਜ ਕੀਤੀ ਜਾਵੇਗੀ। ਸੋ ਆਉਂਦੀਆਂ ਜਿਹੜੀਆਂ ਰਾਤਾਂ ਨੇ ਉਹ ਹੋਰ ਠੰਡੀਆਂ ਹੋਣਗੀਆਂ, ਕਿਉਂਕਿ ਜਿਹੜੀਆਂ ਹਵਾਵਾਂ ਚੱਲ ਰਹੀਆਂ ਨੇ ਇਹਦੇ ਨਾਲ ਠੰਡਕ ਹੋਰ ਵਧਣੀ ਹੈ। ਇਸ ਲਈ ਜਿਹੜੀ ਹੁੰਮਸ ਹੈ, ਗਰਮੀ ਹੈ, ਉਹ ਤੋਂ ਆਪਾਂ ਨੂੰ ਰਾਹਤ ਜਿਹੜੀ ਆ ਟੈਂਪਰੇਰੀ ਮਿਲੇਗੀ ਅਗਲੇ ਦੋ ਤਿੰਨ ਦਿਨਾਂ ਤੱਕ। ਇਕੱਤੀ ਮਾਰਚ ਤੋਂ ਬਾਅਦ ਫਿਰ ਤੋਂ ਟੈਂਪਰੇਚਰ ਤਾਂਹ ਨੂੰ ਚੜ੍ਹਨੇ ਸ਼ੁਰੂ ਹੋਣਗੇ ਜੀ, ਭਾਵੇਂ ਉਹ ਦਿਨਾਂ ਦੇ ਨੇ ਭਾਵੇਂ ਉਹ ਰਾਤਾਂ ਦੇ ਨੇ, ਅਤੇ ਟੈਂਪਰੇਚਰ ਇੱਕ ਵਾਰ ਫਿਰ ਤੋਂ ਵਧਣੇ ਸ਼ੁਰੂ ਹੋਣਗੇ। ਫਿਲਹਾਲ ਅਗਲੇ ਦੋ ਤਿੰਨ ਦਿਨ ਰਾਹਤ ਭਰੇ ਰਹਿ ਸਕਦੇ ਨੇ। ਕਿਸਾਨ ਵੀਰ ਜਿਹੜੀ ਸਾਡੀ ਵੀਡੀਓ ਦੇਖਦੇ ਨੇ, ਪਾਣੀ ਪੂਣੀ ਆਪਾਂ ਲਾ ਸਕਦੇ ਹਾਂ ਫਸਲਾਂ ਨੂੰ ਜੀ, ਇਹ 'ਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਸਿਸਟਮ ਆਉਂਦਾ ਕੋਈ ਜਾਫ ਨਹੀਂ ਰਿਹਾ, ਧੁੱਪਾਂ ਲੱਗਣੀਆਂ ਨੇ। ਆਥਣ ਸਵੇਰੇ ਜਿਹੜੀ ਆ ਜਿਹੜਾ ਮੋਇਸਚਰ ਬਣਿਆ ਹੋਇਆ, ਠੰਡਕ ਬਣੀ ਹੋਈ ਹੈ, ਇਹ ਫਸਲਾਂ ਲਈ ਲਾਹੇਵੰਦ ਹੈ ਜੀ। ਇੱਕ ਨਜ਼ਰ ਤਾਜ਼ਾ ਰਿਪੋਰਟ 'ਤੇ ਲਾ ਲੈਂਦੇ ਹਾਂ ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ। ਤਿੰਨ ਅਪ੍ਰੈਲ ਤੱਕ ਕੋਈ ਸਿਸਟਮ ਨਹੀਂ, ਕੋਈ ਕਿਸੇ ਤਰ੍ਹਾਂ ਦੀ ਚੇਤਾਵਨੀ ਨਹੀਂ, ਕੋਈ ਕਿਸੇ ਤਰ੍ਹਾਂ ਦਾ ਅਲਰਟ ਨਹੀਂ, ਅਤੇ ਸਕਰੀਨ 'ਤੇ ਦੇਖ ਸਕਦੇ ਹਾਂ ਡਰਾਈ ਰਹੇਗਾ ਮੌਸਮ, ਖੁਸ਼ਕ ਰਹੇਗਾ ਅਤੇ ਚੇਤਾਵਨੀ ਕੋਈ ਨਹੀਂ ਅੱਜ ਜਾਰੀ ਕੀਤੀ ਗਈ। ਲਗਭਗ ਮੌਸਮ ਆਪਣਾ ਠੀਕ ਠਾਕ ਬਣੇ ਰਹਿਣ ਦੇ ਆਸਾਰ। ਧੰਨਵਾਦ ਜੀ, ਸ਼ੁਕਰੀਆ। ਚੈਨਲ ਦੇ ਨਾਲ ਜੁੜੇ ਰਹੋ ਜੀ, ਸ਼ੁਕਰੀਆ, ਧੰਨਵਾਦ।